ਸਰਕਾਰਾਂ ਤੋਂ ਜਰਿਆ ਨਹੀਂ ਗਿਆ। ਜੇ ਹੱਕ ਸੱਚ ਲਈ ਬੋਲਦੇ ਆ ਤਾਂ ਆਈਡੀਆਂ ਕਹਿੰਦੇ ਇੰਡੀਆ 'ਚ ਬੈਨ ਕਰ ਦਿੱਤੀਆਂ ਜਾਂਦੀਆਂ। Lucky Goldsmith Instagram ਤੇ ਤੇ YouTube ਤੇ ਮਿੱਤਰੋ ਇੰਡੀਆ ਦੇ ਵਿੱਚ ਦੋਨੇ ਪਾਸੋਂ ਬੈਨ ਕਰਤੀ। ਇੱਥੇ ਮੈਂ
ਸਤਿ ਸ਼੍ਰੀ ਅਕਾਲ ਜੀ। ਖਨੌਰੀ ਅਤੇ Shambhu border ਤੇ ਕਿਸਾਨਾਂ ਅਤੇ ਫੌਜ ਵਿਚਾਲੇ ਬਹੁਤ ਹੀ ਭਿਆਨਕ ਟੱਕਰ ਹੋਈ, ਜਿਸ ਦੇ ਚੱਲਦਿਆਂ ਸਾਡੇ ਕਈ ਨੌਜਵਾਨ ਸ਼ਹੀਦ ਵੀ ਹੋ ਗਏ। ਇੰਨਾ ਹੀ ਨਹੀਂ, ਪੁਲਿਸ ਦੇ ਵੱਲੋਂ ਸਿੱਧੀਆਂ ਗੋਲੀਆਂ ਚਲਾਈਆਂ ਗਈਆਂ ਅਤੇ ਨਾਲ ਦੀ ਨਾਲ ਕਿਸਾਨਾਂ ਦੇ ਟਰੈਕਟਰ ਵੀ ਤੋੜੇ ਭੰਨੇ ਗਏ। ਟਰੈਕਟਰਾਂ ਦੇ ਟਾਇਰਾਂ ਵਿੱਚ ਸੂਏ ਮਾਰੇ ਗਏ ਅਤੇ ਗੱਡੀਆਂ ਨੂੰ ਭੰਨ ਦਿੱਤਾ ਗਿਆ। ਇੰਨਾ ਹੀ ਨਹੀਂ, ਪੁਲਿਸ ਅਫਸਰਾਂ ਵੱਲੋਂ ਸਾਡੇ ਗੁਰੂ ਸਾਹਿਬਾਨਾਂ ਦੀਆਂ ਤਸਵੀਰਾਂ ਵੀ ਪਾੜੀਆਂ ਗਈਆਂ ਅਤੇ ਨਾਲ ਦੀ ਨਾਲ ਖਾਲਿਸਤਾਨੀ ਝੰਡੇ ਤੋੜੇ ਗਏ ਅਤੇ ਪੈਰਾਂ ਵਿੱਚ ਕੁਚਲੇ ਗਏ। ਉਸ ਦੇ ਨਾਲ ਹੀ ਉਹਨਾਂ ਵੱਲੋਂ ਗਲਤ ਸ਼ਬਦਾਵਲੀ ਦੀ ਵਰਤੋਂ ਵੀ ਕੀਤੀ ਗਈ, ਜੋ ਕਿ ਬਹੁਤ ਹੀ ਗਲਤ ਗੱਲ ਹੈ। ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ Lucky Goldsmith ਦੀ, ਤਾਂ ਉਸਨੇ ਹਾਲ ਹੀ ਵਿੱਚ ਦੱਸਿਆ ਕਿ ਉਸ ਦਾ YouTube ਅਤੇ Instagram account India ਵਿੱਚੋਂ ਬੈਨ ਕਰ ਦਿੱਤਾ ਗਿਆ ਹੈ, ਕਿਉਂਕਿ ਉਹ ਲਗਾਤਾਰ ਕਿਸਾਨੀ ਮੋਰਚੇ ਬਾਰੇ ਜਾਣਕਾਰੀ ਸਾਂਝੀ ਕਰ ਰਿਹਾ ਸੀ। ਇਸ ਦੇ ਨਾਲ ਹੈਪੀ ਗੋਲਡਸਮਿਥ ਵੱਲੋਂ ਇਹ ਵੀ ਦੱਸਿਆ ਗਿਆ ਕਿ ਉਸ ਦੇ ਟਰੈਕਟਰ ਦੀ ਵੀ ਪੁਲਿਸ ਅਫਸਰਾਂ ਦੁਆਰਾ ਤੋੜ ਭੰਨ ਕਰ ਦਿੱਤੀ ਗਈ। ਪ੍ਰਸ਼ਾਸਨ ਦੇ ਵੱਲੋਂ ਨਿਹੱਥੇ ਪੰਜਾਬੀਆਂ ਨਾਲ ਕਾਫੀ ਧੱਕਾ ਹੋਇਆ ਏ। ਤੇ ਹੀ ਜੇਕਰ ਆਪਾਂ ਗੱਲ ਕਰੀਏ ਦਿੱਲੀ ਵੱਲ ਕੂਚ ਕਰਨ ਨੂੰ, ਤਾਂ ਕਿਸਾਨ ਲੀਡਰਾਂ ਦਾ ਕਹਿਣਾ ਹੈ ਕਿ ਹਾਲੇ 2 ਦਿਨ ਦਾ ਸਮਾਂ, ਉਹ ਮੀਟਿੰਗ ਕਰਨਾ ਚਾਹੁੰਦੇ ਨੇ। ਬਾਕੀ ਤੁਹਾਡਾ ਇਸ ਸਭ ਬਾਰੇ ਕੀ ਸੋਚਣਾ ਹੈ, ਆਪਣੀ ਰਾਏ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਣਾ ਐਂਡ ਨਾਲ ਹੀ ਅਗਲੀਆਂ ਅਪਡੇਟਸ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ।